ਮਿੱਤਰੋ, ਜੇ ਤੁਹਾਡੇ ਵੀ ਜਿਹੜੀ ਆਪਣੇ ਬਾੜੀ ਲਾਈ ਹੋਈ ਆ, ਉਹਦੇ 'ਚ ਤੁਹਾਡੇ ਬੇਲਾਂ ਨੂੰ ਜਿਹੜਾ ਵਾ ਆਪਣੇ ਜਿਵੇਂ ਕਰੇਲੇ ਨੇ, ਇਹਨਾਂ ਨੂੰ ਕਰੇਲੇ ਨਹੀਂ ਲੱਗਦੇ ਜਾਂ ਕੱਦੂ ਨੇ ਨਹੀਂ ਲੱਗਦੇ, ਤਾਂ ਇੱਕ ਛੋਟਾ ਜਿਹਾ ਕੰਮ ਕਰਕੇ ਦੇਖਿਓ। ਆਪਣੇ ਦੋਸਤ ਨੇ ਆਪਾਂ ਨੂੰ ਦੱਸਿਆ ਸੀ, ਇੱਕ ਤਾਂ ਚਾਹ ਪੱਤੀ ਜਿਹੜੀ ਆਪਣੀ ਚਾਹ ਬਣਾ ਕੇ ਵੇਸਟੇਜ, ਇੱਕ ਖਲ ਪਾਈਆ ਕੁ, ਉਹ ਤੁਸੀਂ ਆਪਦੇ ਹਿਸਾਬ ਨਾਲ ਲੈ ਲਿਓ ਵੀ ਉਹ ਤੁਸੀਂ 4 ਦਿਨ ਭਿਉਂ ਕੇ ਐਂ ਰੱਖ ਦੇਣੀ ਆ। ਇਹ ਲੋਟ ਆਪਣੀ ਜੀ ਆਹ ਚੀਜ਼ ਬਣ ਜਾਣੀ ਆ। ਇਹ ਤੁਸੀਂ ਪਾ ਕੇ ਦੇਖਿਓ, ਇਹਦਾ ਰਿਜ਼ਲਟ ਦੇਖਿਓ ਫਿਰ, ਮਤਲਬ ਤੁਸੀਂ ਵੀ ਮੈਂ ਕਹਿੰਦਾ ਚਾਹੇ ਗੁਆਂਢੀਆਂ ਨੂੰ ਵੀ ਆਲੇ ਦੁਆਲੇ ਰਜਾ ਦਿਓ ਤੁਸੀਂ, ਇੰਨੇ ਕਰੇਲੇ ਕੱਦੂ ਸਾਰਾ ਉਤਰੂ ਮਤਲਬ। ਠੀਕ ਹੈ ਜੀ। ਆਪਾਂ 20 ਦਿਨ ਪਹਿਲਾਂ ਪਾਇਆ ਸੀ ਤੇ ਹੁਣ 20 ਦਿਨਾਂ ਬਾਅਦ ਫੇਰ ਇੱਕ ਵਾਰ ਦੁਬਾਰਾ ਇਹ ਘੋਲ ਪਾਉਣ ਲੱਗੇ ਆ। ਤੇ ਆਹ ਦੇਖੋ ਇੱਧਰ ਬਈ ਆਹ ਵੀ ਭਿੰਡੀਆਂ ਨੇ ਤੇ ਇੱਧਰ ਮਿਰਚਾਂ ਨੇ ਤੇ ਕਰੇਲਿਆਂ ਨੂੰ ਵੀ ਪੂਰੇ ਫੁੱਲ ਆ ਰਹੇ ਨੇ ਤੇ ਕੱਦੂ ਆਪਣੇ ਉੱਧਰ ਲੱਗੇ ਹੋਏ। ਤੇ ਨਾਲੇ ਤਾਂ ਆਪਾਂ ਜਿਵੇਂ ਚਾਹ ਪੱਤੀ ਆ, ਚਾਹ ਬਣਾ ਕੇ ਬਾਹਰ ਸੁੱਟਦੇ ਆ ਘਰਾਂ ਤੋਂ, ਉਹ ਗੰਦਗੀ ਪੈਂਦੀ ਆ, ਠੀਕ ਹੈ ਜੀ। ਨਹੀਂ, ਉਹ ਬਹੁਤ ਹੀ ਗੁਣਕਾਰੀ ਚੀਜ਼ ਆ। ਤੇ ਚਾਹ ਪੱਤੀ ਪਾਉਣੀ ਆ ਜਿੰਨੀ ਕੁ ਤੁਹਾਡੇ ਕੋਲ ਹੋ ਜੇ ਤਿਆਰ ਉਹ, ਬਾਕੀ ਉਹ 'ਚ ਆਪਾਂ ਖਲ ਜਿਹੜੀ ਸਰ੍ਹੋਂ ਦੀ ਖਲ ਉਹ ਪਾਉਣੀ ਆ, ਉਹ ਪਾਈਆ ਕੁ ਲੈ ਲਿਓ ਖਲ, ਠੀਕ ਆ। 4 ਦਿਨ ਭਿਉਂ ਕੇ ਰੱਖਣੀ ਆ ਇਹ ਪਾਣੀ ਦੇ ਵਿੱਚ। ਚੌਥੇ ਦਿਨ ਇਹ ਘੋਲ ਨੂੰ ਆਪਾਂ ਇਹ ਬੇਲਾਂ ਦੀਆਂ ਜੜ੍ਹਾਂ 'ਚ ਪਾਓ ਤੇ ਫਿਰ ਰਿਜ਼ਲਟ ਦੇਖਿਓ, ਦੱਸਿਓ। ਤੇ ਆਪਾਂ ਇਹ ਕਰਦੇ ਹਾਂ ਇਹ ਚੀਜ਼, ਆਪਣਾ ਦੋਸਤ ਨੇ ਆਪਾਂ ਨੂੰ ਦੱਸਿਆ ਸੀ, ਉਹਨਾਂ ਦਾ ਕਾਫੀ ਤਜਰਬਾ ਇਸ ਚੀਜ਼ ਦੇ ਵਿੱਚ। ਤੇ ਚੰਗੀਆਂ ਗੱਲਾਂ ਸਾਂਝੀਆਂ ਕਰਨੀਆਂ ਚਾਹੀਦੀਆਂ ਨੇ ਤਾਂ ਕਿ ਜਿਹੜੀ ਸਬਜ਼ੀ ਆਪਾਂ ਘਰ ਦੀ ਸਬਜ਼ੀ ਵਰਤੀਏ, ਵੀ ਆਪਾਂ ਨੂੰ ਮੁੱਲ ਦੀ ਰੇਹਾਂ ਸਪਰੇਹਾਂ ਵਾਲੀ ਸਬਜ਼ੀ ਨਾ ਲੈਣੀ।